ਸਤਿ ਸ੍ਰੀ ਅਕਾਲ, ਮੈਂ Gursharn Singh Kasel. ਅੱਜ ਅਸੀਂ ਇੱਥੇ ਪੱਟੀ ਆਏ ਆ, ਸਰਦਾਰ ਗੁਲਾਬ ਸਿੰਘ ਭੁੱਲਰ ਹੋਣਾ ਦੇ ਫਿਰ ਘਰ ਆਏ ਆ। ਇਹ ਉਹਨਾਂ ਦਾ ਫਾਰਮ ਆ ਇੱਥੇ ਨਾਖਾਂ ਦਾ, ਤੇ ਇਹਨਾਂ ਦੇ ਕੋਲ ਉਹਦੇ ਬਾਰੇ ਜਾਣਕਾਰੀ ਲੈਂਦੇ ਆ ਵੀ ਨਾਖਾਂ ਬਾਰੇ ਕਿਵੇਂ ਚੱਲਦਾ ਵਾ ਚੱਲ ਰਿਹਾ।
ਸਰਦਾਰ ਸਰਦਾਰ ਗੁਰਸ਼ਰਨ ਸਿੰਘ ਜੀ Kasel ਸਾਹਿਬ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਅੱਜ ਆਏ, ਸਾਨੂੰ ਦਰਸ਼ਨ ਦਿੱਤੇ, ਸਾਡੇ ਬਾਗ ਬਾਰੇ ਪੁੱਛਣ ਲਈ ਆਏ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ।
Thank you ਜੀ, ਤੁਹਾਡਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਹਾਂਜੀ, ਮੈਂ ਤੁਹਾਡੇ ਕੋਲੋਂ ਕੁਛ ਪੁੱਛਦੇ ਆ ਵੀ ਆ ਜਿਹੜੇ ਬਾਗ ਤੁਸੀਂ ਲਾਇਆ ਕਿੰਨੇ ਕੁ ਚਿਰਾਂ ਦਾ ਵਾ, ਕੁਛ ਸਵਾਲ ਆ। ਹਾਂਜੀ, ਤੇ ਤੁਸੀਂ ਇਹਦੇ ਬਾਰੇ ਕੁਝ ਦੱਸਿਓ। ਹਾਂਜੀ।
ਆਪਾਂ ਜਿਹੜੇ ਬਾਗ ਦੇ ਵਿੱਚ ਖੜੇ ਆ, ਇਹ ਛੇਵੇਂ ਸਾਲ 'ਚ ਹੈ ਬੂਟੇ, ਤੇ ਜਿਸ ਤੋਂ ਆਪਾਂ ਉੱਪਰ ਅੱਗੇ ਆਏ ਆ ਉਹ ਅੱਠ ਸਾਲ ਦੇ ਨੇ।
ਹਾਂਜੀ, ਹਾਂਜੀ, ਅੱਛਾ ਜੀ।
ਇਹ ਅਜੇ ਫਲ ਦੇਣਾ ਸ਼ੁਰੂ ਕਰਨ ਲੱਗੇ ਆ, ਉਹ ਥੋੜਾ ਥੋੜਾ ਦੇ ਰਹੇ ਆ।
ਅੱਛਾ ਜੀ। ਇਹ ਜਿਹੜਾ ਬੂਟਾ ਵਾ, ਤੁਸੀਂ ਜਦੋਂ ਤੁਸੀਂ ਲੈਂਦੇ ਜੇ ਬੂਟਾ ਛੋਟਾ, ਇਹ ਉਦੋਂ ਫਿਰ ਕਿੰਨੇ ਦਾ ਮਿਲਦਾ ਤੁਹਾਨੂੰ?
ਹਾਂਜੀ, ਇਹ ਜਦੋਂ ਮੈਂ ਲਾਇਆ ਸੀ ਉਦੋਂ ਸੱਠ ਰੁਪਏ ਰੇਟ ਸੀ, ਅੱਜ ਤਾਂ ਸ਼ਾਇਦ ਸੌ ਤੋਂ ਵੀ ਉੱਤੇ ਹੋਵੇਗਾ।
ਅੱਛਾ ਜੀ। ਅੱਛਾ ਜੀ। ਇਹ ਕਿੰਨੇ ਕਿੰਨੇ ਸਾਲਾਂ ਦਾ ਹੁੰਦਾ ਉਦੋਂ ਉਦੋਂ ਬੂਟਾ?
ਉਦੋਂ ਇੱਕ ਸਾਲ ਦਾ ਹੀ ਬੂਟਾ ਦਿੰਦੇ ਸੀ ਸਾਨੂੰ।
ਅੱਛਾ ਜੀ, ਇੱਕ ਸਾਲ ਦਾ ਦਿੰਦੇ। ਹਾਂਜੀ
ਜੇ ਜ਼ਿਆਦਾ ਲੈਣਾ ਤਾਂ ਫਿਰ ਜ਼ਿਆਦਾ ਪੈਸੇ ਲੈਂਦੇ ਹੋ।
ਹਾਂਜੀ। ਇਹ ਕਿੱਲੇ ਵਿੱਚ ਫਿਰ ਕਿੰਨੇ ਕਿੰਨੇ ਬੂਟੇ ਲੱਗ ਤੁਸੀਂ ਲਾਉਂਦੇ ਜੀ?
ਇੱਕ ਕਿੱਲੇ 'ਚ ਅਸਲ ਵਿੱਚ ਜੇ ਇਹ ਪਝੱਤਰ ਵੀ ਲਾਉਂਦੇ ਆ, ਕਈ ਇੱਕ ਸੌ ਦਸ ਵੀ ਲਾਉਂਦੇ ਆ।
ਅੱਛਾ ਜੀ। ਹਾਂ, ਤੇ ਤੇ ਇਹਨਾਂ ਨੂੰ ਨਾਲ ਫਿਰ ਖਾਦ ਪੈਂਦੀ ਆ ਨਾਲ ਹੋਰ?
ਇਹਨਾਂ ਦੇ ਪਹਿਲਾਂ ਟੋਏ ਮਾਰਨੇ ਪੈਂਦੇ ਜੀ, ਟੋਏ ਮਾਰ ਕੇ ਉਹਨਾਂ ਨੂੰ ਸੁਕਾਉਣਾ ਪੈਂਦਾ, ਫਿਰ ਇਹਨਾਂ ਦੇ ਵਿੱਚ ਰੂੜੀ ਰਲਾਈ ਪਾ ਕੇ ਫਿਰ ਲਾਉਣੇ ਪੈਂਦੇ ਬੂਟੇ ਜੀ।
ਹਾਂਜੀ ਹਾਂਜੀ। ਤੇ ਮੁੜ ਕੇ ਇਹਨਾਂ ਦੀ ਗੋਡੀ ਗਾਡੀ ਨਾਲ ਪਾਣੀ ਫਿਰ?
ਗੋਡੀ ਗਾਡੀ ਹਰ ਸਾਲ ਜੀ, ਬਹੁਤ ਖੇਚਲ ਦੀ ਕੰਮ, ਥੋੜਾ ਨੀਗਾ ਕੰਮ, ਬਹੁਤ ਜ਼ਿਆਦਾ।
ਹਾਂਜੀ, ਇਹ ਕਿੰਨਾ ਕੁ ਫਿਰ ਪਾਣੀ ਮੰਗਦਾ ਵਾ?
ਪਾਣੀ ਤਾਂ ਬਸ ਉਹ ਜਿੰਨੇ ਚਿਰ ਨੂੰ ਇੱਕ ਅੱਧਾ ਪਾਣੀ ਦੇਈਦਾ, ਉਨੇ ਚਿਰ ਨੂੰ ਬਰਸਾਤਾਂ ਸ਼ੁਰੂ ਹੋ ਜਾਂਦੀਆਂ।
ਹਾਂਜੀ, ਨਹੀਂ ਵੀ ਜਿਵੇਂ ਫਿਰ ਝੋਨੇ ਦੀ ਫਸਲ ਆ, ਉਹ ਜ਼ਿਆਦਾ ਪਾਣੀ ਮੰਗਦੀ ਉਹਦੇ ਨਾਲੋਂ?
ਉਹ ਤਾਂ ਬਹੁਤ ਜ਼ਿਆਦਾ ਪਾਣੀ ਮੰਗਦੀ ਆ।
ਹਾਂਜੀ, ਉਹਦੇ ਨਾਲੋਂ ਠੀਕ ਰਹਿੰਦਾ ਜੀ। ਹਾਂਜੀ
ਹੂੰ, ਇਹਨੂੰ ਲੋੜ ਮੁਤਾਬਕ ਦੇਣਾ ਪੈਂਦਾ, ਹਫਤੇ ਦਹੀਂ ਦਿਨੀ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਤੁਸੀਂ ਫਿਰ ਮੰਡੀਕਰਨ ਤੁਸੀਂ ਆਪ ਕਰਦੇ ਜੇ, ਤਿੰਨ ਤਿੰਨ ਫਿਰ ਤੋੜ ਕੇ ਖੜਨਾ ਜਾਂ ਵੇਚਦੇ?
ਕੋਈ ਕਈ ਤਾਂ ਠੇਕੇ ਤੇ ਦੇ ਦਿੰਦੇ ਆ, ਪਰ ਅਸੀਂ ਆਪ ਕਰਦੇ ਹਾਂ ਖੁਦ।
ਤੁਸੀਂ ਆਪ ਕਰਦੇ ਜੀ। ਹਾਂਜੀ। ਤੇ ਤੇ ਉਹਦੇ ਉਹਦੇ ਨਾਲ ਤੁਸੀਂ ਆਪ ਫਿਰ ਢੁਆਈ ਢੁਆਈ ਦਾ ਸਾਰਾ ਖਰਚਾ ਫਿਰ ਤੁਹਾਡਾ ਤੁਹਾਡਾ ਪੈਂਦਾ।
ਬਿਲਕੁਲ ਜੀ, ਉਹ ਖਰਚਾ ਇਦਾਂ ਹੈ ਵੀ ਇੱਥੋਂ ਨਾਗ ਭਰ ਦਈਦੀ ਆ, ਮਾਰਕਾ ਲਾ ਦਈਦਾ, ਪੰਜ ਛੇ ਘਰ ਅਸੀਂ ਰਲ ਕੇ ਗੱਡੀ ਕਰਦੇ ਨੇ ਰੋਜ਼ ਦੀ, ਉਹਨਾਂ ਦੇ ਮਾਰਕੇ ਲੱਗੇ ਹੁੰਦੇ, ਉਹ ਵੱਖ ਵੱਖ ਆੜ੍ਹਤੀਏ ਉੱਥੇ ਛਾਂਟ ਲੈਂਦੇ ਆ, ਤੇ ਛਾਂਟ ਕੇ ਫਿਰ ਉਹ ਜਿੰਨਾ ਜਿੰਨਾ ਰੇਟ ਲੱਗਾ ਸ਼ਾਮ ਨੂੰ ਸਾਨੂੰ ਦੱਸ ਦਿੰਦੇ ਆ, ਤੇ ਉਸੇ ਹਿਸਾਬ ਨਾਲ ਜਿੰਨੀਆਂ ਸਾਡੀਆਂ ਗੱਡੀਆਂ ਜਾਣਗੀਆਂ ਅਖੀਰ ਤੇ ਉਹ ਹਿਸਾਬ ਕਰ ਦਿੰਦੇ ਆ।
ਹਾਂਜੀ ਹਾਂਜੀ।
ਕਿਰਾਇਆ ਸਾਡਾ ਉਹ ਦਿੰਦੇ ਆ, ਜਿਹੜਾ ਸਾਨੂੰ ਪੈਂਦਾ ਨਾ ਕਿਰਾਇਆ ਉਹ ਦਿੰਦੇ, ਪੇਟੀ ਦਾ ਖਰਚਾ, ਲੇਬਰ ਦਾ ਖਰਚਾ ਇੱਥੇ ਜੋ ਸਾਡਾ ਆਪਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਕਿਹੜੀ ਕਿਸਮ ਜੇ ਤੁਸੀਂ ਜਿਹੜੀ ਲਾਈ ਆ?
ਇਹ ਸਾਡੇ ਇੱਥੇ ਬਹੁਤੀ ਪੱਥਰ ਨਾਖ ਹੀ ਚੱਲਦੀ ਹੈ ਜੀ।
ਅੱਛਾ, ਪੱਥਰ ਨਾਲ।
ਆ ਲੋਕਾਂ ਬੱਗੂ ਗੋਸ਼ਾ ਵੀ ਲਾਇਆ, ਪਰ ਬੱਗੂ ਗੋਸ਼ੇ ਤੋਂ ਹੁਣ ਛੱਡ ਗਏ ਵਾ, ਕਿਉਂਕਿ ਉਹ ਕਈ ਵਾਰ ਨਾ ਫਲ ਨਹੀਂ ਦਿੰਦਾ।
ਇੱਕ ਪੇਟੀ ਭਰਦੇ ਜਿਹੜੇ ਤੁਹਾਡੇ ਜੇ ਆ ਮਜ਼ਦੂਰ ਲੱਗੇ ਹੋਣ ਤੇ ਉਹ ਫਿਰ ਕਿੰਨੇ ਪੈਸੇ ਲੈਂਦੇ ਆ?
ਪੇਟੀ ਦੇ ਪੈਸੇ ਨਹੀਂ, ਉਹਨਾਂ ਦੀ ਸਾਡੀ ਦਿਹਾੜੀ ਚੱਲਦੀ ਹੈ ਜੀ।
ਅੱਛਾ ਅੱਛਾ, ਤੁਸੀਂ ਆਪ ਆਪ ਦਿਹਾੜੀ ਤੇ ਜੀ।
ਦਿਹਾੜੀ 'ਚ ਜੇ ਜਿੰਨੀਆਂ ਅਸੀਂ ਮਰਜ਼ੀ, ਮਤਲਬ ਜਿੰਨਾ ਅਸੀਂ ਮਾਲ ਤੁੜਵਾ ਕੇ ਦਿਆਂਗੇ, ਜੇ ਉਹ ਲਗਭਗ ਸਾਨੂੰ ਪੰਜਾਹ ਕੁ ਪੇਟੀਆਂ ਇੱਕ ਇੱਕ ਭਰਾਵਾ ਦੇ ਦਿੰਦਾ, ਨਾਲ ਉਹਦੇ ਲੇਬਰ ਲਾਉਣੀ ਪੈਂਦੀ ਛਾਂਟਣ ਲਈ।
ਹਾਂਜੀ ਹਾਂਜੀ। ਅੱਛਾ ਅੱਛਾ। ਅੱਛਾ ਅੱਛਾ।
ਹਾਂਜੀ,
ਤੇ ਇਹ ਕਿੰਨੇ ਕੁ ਸਾਲ ਤੁਹਾਡਾ ਤੁਸੀਂ ਸਮਝਦੇ ਵੀ ਇਹ ਬੂਟਾ ਰਹੂਗਾ?
ਇਹ ਅਸੀਂ ਤਾਂ ਸਮਝਦੇ ਵੀ ਸੱਠ ਸੱਤਰ ਸਾਲ ਚੱਲੂਗਾ ਇਹ।
ਹਾਂਜੀ ਹਾਂਜੀ ਅੱਛਾ।
ਹਾਂਜੀ,
ਵੀ ਵੀ ਜਿਹੜੀ ਇਹਦੀ ਆਮਦਨ ਆ ਦੂਜੇ ਨਾਲੋਂ ਨਾਲੋਂ ਫਿਰ ਇਹ ਜ਼ਿਆਦਾ ਚੰਗੀ, ਵੀ ਝੋਨੇ ਕਣਕ ਨਾਲੋਂ ਜ਼ਿਆਦਾ ਚੰਗਾ।
ਇਹ ਨਹੀਂ ਜੀ, ਇਹ ਕੁਛ ਨਹੀਂ ਕਹਿ ਸਕਦਾ, ਅਨਸਰਟਨਟੀ ਆ। ਜੇ ਤਾਂ ਮਾਲ ਘੱਟ ਹੋਇਆ ਜਾਂ ਟਾਈਮ ਨਾਲ ਜੇ ਹਿਮਾਚਲ ਦਾ ਸੇਬ, ਕਸ਼ਮੀਰ ਦਾ ਸੇਬ ਪਹਿਲਾਂ ਆ ਗਿਆ ਤੇ ਇਹਦੇ ਰੇਟ ਤੇ ਫਰਕ ਪੈਣਾ ਹੀ ਪੈਣਾ ਜੀ, ਇਹ ਘਟੂਗਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਜੇ ਥੋੜਾ ਚਿਰ ਲੇਟ ਹੋ ਗਿਆ ਫਿਰ ਉਹਦਾ ਭਾਅ ਰੇਟ ਚੰਗਾ ਵੀ ਮਿਲ ਜਾਂਦਾ।
ਇਹ ਪੂਰਾ ਫਲ ਬੂਟਾ ਕਿੰਨੇ ਕਿੰਨੇ ਫਿਰ ਸਾਲਾਂ ਦਾ ਦਿੰਦਾ?
ਇਹ ਬਾਰਾਂ ਕੁ ਸਾਲ 'ਚ ਜਾ ਕੇ ਪੂਰਾ ਫਲ ਦਿੰਦਾ ਬੂਟਾ।
ਅੱਛਾ ਅੱਛਾ, ਬਾਰਾਂ ਬਾਰਾਂ ਕੁ ਸਾਲ ਦਾ ਹੋ ਤੇ ਫਿਰ ਪੂਰਾ ਫਲ ਦਊ।
ਹਾਂਜੀ,
ਹਾਂਜੀ। ਤੇ ਹੋਰ ਕੋਈ ਕੋਈ ਗੱਲ ਤੁਸੀਂ ਇਹਦੇ ਬਾਰੇ ਦੱਸਣੀ ਦੱਸਣੀ ਚਾਹੋ?
ਮੈਂ ਮੈਂ ਕਹਿੰਦਾ ਵੀ ਇਹਨੂੰ ਲਾਉਣ ਤੋਂ ਪਹਿਲਾਂ ਪਲੈਨਿੰਗ ਜ਼ਰੂਰ ਚਾਹੀਦੀ ਆ।
ਹਾਂਜੀ ਹਾਂਜੀ।
ਪਲੈਨਿੰਗ ਤੋਂ ਬਿਨਾਂ ਇਹਨੂੰ ਕਦੀ ਨਾ ਲਾਵੇ।
ਹਾਂਜੀ
ਪਹਿਲਾਂ ਤਾਂ ਆਪਣਾ ਸੋਰਸਜ ਵੇਖੇ ਵੀ ਮੇਰੇ ਕੋਲ ਵਾਧੂ ਇਨਕਮ ਦੇ ਸੋਰਸਜ ਹੈਗੇ, ਕਿਤੋਂ ਆਉਂਦਾ ਮੈਨੂੰ ਮਹੀਨੇ ਬਾਅਦ ਜਾਂ ਛੇ ਮਹੀਨਿਆਂ ਬਾਅਦ ਕੋਈ ਪੈਸਾ, ਫਿਰ ਤਾਂ ਇਹਨੂੰ ਲਾ ਲਵੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ
ਤੇ ਜੇ ਸਿੱਧੇ ਮਾਤੜ ਜੱਟ ਨੇ ਲਾਉਣੇ ਆ ਵੀ ਝੋਨਾ ਛੱਡ ਕੇ, ਤੇ ਫਿਰ ਤਾਂ ਬਿਲਕੁਲ ਹੀ ਨਹੀਂ ਲਾਉਣਾ ਚਾਹੀਦਾ, ਕਿਉਂਕਿ ਸੱਤ ਅੱਠ ਸਾਲ ਕੋਈ ਆਮਦਨ ਨਹੀਂ ਆਉਣ ਦਿੰਦਾ।
ਹਾਂਜੀ। ਤੇ ਜੇ
ਜਿਹੜੀਆਂ ਮੈਂ ਇਹ ਝੋ ਸਾਡੇ ਇੱਥੇ Punjab ਦੇ ਵਿੱਚ ਕਣਕ ਤੇ ਝੋਨਾ ਦੋ ਹੀ ਚੀਜ਼ਾਂ ਨੇ ਜਿਹਨਾਂ ਦੇ ਐਮ ਐਸ ਪੀ ਹੈਗੀ ਆ, ਤੇ ਉਹਨਾਂ ਦੇ ਰੇਟ ਮਿਲ ਕੇ ਤੇ ਬੰਦੇ ਦੀ ਰੋਜੀ ਰੋਟੀ ਚੱਲਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਉਹ ਛੱਡ, ਜੇ ਦੂਸਰੀ ਫਸਲ ਮੈਨੂਅਲ ਬੀਜਣਗੇ, ਜਿਹਦਾ ਮੈਨੂਅਲ ਹੈ ਉਹਦਾ ਖਰਚਾ ਹੀ ਵੱਧ ਜਾਣਾ, ਉਹਦਾ ਪਤਾ ਨਹੀਂ ਉਹਨੇ ਦੇਣਾ ਵੀ ਨਹੀਂ ਕੁਝ ਦੇਣਾ।
ਹਾਂਜੀ ਹਾਂਜੀ ਹਾਂਜੀ। ਉਹ ਆ ਵੀ ਜੀ ਜਿਹਦੇ ਕੋਲ ਫਿਰ ਜ਼ਮੀਨ ਫਿਰ ਜ਼ਿਆਦੀ ਆ, ਉਹ ਆਪਣੇ ਫਿਰ ਕੁਝ ਹਿੱਸੇ ਨੂੰ ਹਿੱਸੇ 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 ਵਿੱਚ ਲਾਵੇ ਤੇ ਫਿਰ ਕੁਝ ਹਿੱਸਾ ਜਿਹੜਾ ਉਹ ਆਪਣਾ ਆਪਣਾ ਰੋਟੀ ਪਾਣੀ ਜੋਗਾ ਰੱਖੇ, ਰੋਟੀ ਰੱਖੇ।
ਉਹ ਆਪਦੇ ਕੁਛ ਹਿੱਸੇ ਨੂੰ ਉਹ ਤਾਂ ਹਾਂਜੀ ਹਾਂਜੀ ਜ਼ਰੂਰੀ ਆ ਪਹਿਲਾਂ ਆਪਦੇ ਰੋਟੀ ਪਾਣੀ ਦਾ ਫਿਕਰ ਕਰਕੇ ਫਿਰ ਇਹ ਬਾਗ ਲਾਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਚਲੋ ਵਧੀਆ। ਹਾਂਜੀ, ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਆਪਣਾ ਸਮਾਂ ਦਿੱਤਾ, ਤੁਸੀਂ ਜਾਣਕਾਰੀ ਦਿੱਤੀ।
ਸ਼ੁਕਰੀਆ ਜੀ ਤੁਹਾਡਾ ਵੀ, ਤੁਸੀਂ ਆਏ, ਧੰਨਵਾਦ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।